ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖੜ੍ਹੇ ਹਾਂ ਜੀ ਦਰਿਆ ਦੇ ਕੰਢੇ ਤੇ। ਢਾਹ ਲਾ ਕੇ ਤਕਰੀਬਨ ਦੋ ਤਿੰਨ ਕਰਮਾਂ ਜਿਹੜੀਆਂ ਅਸੀਂ ਲੈ ਗਏ ਆ। ਹੁਣ ਪਾਣੀ ਚੜ੍ਹ ਰਿਹਾ ਆ, ਕਲਾਲੀ ਰੁੜ੍ਹੀ ਆ ਰਹੀ ਆ ਪੂਰੀ। ਤੇ ਛੱਡਿਆ ਕਿੰਨਾ ਆ ਤੇ ਜਾਣਕਾਰੀ ਹੈ ਨਹੀਂ। ਕੰਢਿਆਂ ਨਾਲੋਂ 1.5 ਫੁੱਟ ਨੀਵਾਂ ਆ। ਇੱਧਰ ਵੀ ਰਸਤਾ ਸੀਗਾ ਦੋ ਤਿੰਨ ਕਰਮਾਂ ਦਾ, ਪੰਜ ਛੇ ਕਰਮਾਂ ਇੱਧਰੋਂ ਲੈ ਗਿਆ। ਢਾਹ ਲੱਗੀ ਜਾਂਦੀ ਆ। ਤੇ ਬਾਕੀ ਰੰਗ ਕਰਤਾਰ ਦੇ, ਕੰਢੇ ਤੇ ਖੜ੍ਹੇ ਝੋਨੇ ਵੀ ਸ਼ਾਇਦ ਦਰਿਆ ਨੂੰ ਹੀ ਆਵਾਜ਼ਾਂ ਮਾਰਦੇ। ਬੜਾ ਖੜਾਕਾ ਹੋਇਆ ਉਧਰ, ਢਾਹ ਲੱਗੀ ਆ। ਬਾਕੀ ਕਿੰਨਾ ਛੱਡਿਆ ਹੈ ਪਤਾ ਨਹੀਂ, ਜਾਣਕਾਰੀ ਹੈ ਨਹੀਂ ਕੋਈ। ਫਿਲਹਾਲ ਕੋਈ ਖਤਰੇ ਵਾਲੀ ਗੱਲ ਹੈ ਨਹੀਂ। 1.5 ਕੁ ਫੁੱਟ ਨੀਵਾਂ ਆ ਕੰਢੇ ਤੋਂ ਇੱਥੇ। ਬਾਕੀ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਤਰ੍ਹਾਂ ਦਾ ਹਾਲਾਤ ਹੁੰਦਾ। ਸਾਹਮਣੇ ਢਾਹ ਲੱਗੀ ਹੋਈ ਆ, ਉੱਥੇ ਚੰਗੀਆਂ ਢਿੱਗਾਂ ਡਿੱਗ ਰਹੀਆਂ। ਇਹ ਆ ਉੱਥੇ ਖੜਾਕਾ ਹੋ ਰਿਹਾ ਹੈ। ਆਹ ਜਿਹੜੀ ਉੱਚੀ ਟਿੱਬੀ ਥੋੜ੍ਹੀ ਜਿਹੀ।